ਜਿਹੜੇ ਲੋਕ ਐਡੀ ਐਡੀ ਦੂਰੋਂ ਆਉਂਦੇ ਆ, ਉਹਨਾਂ ਨੂੰ ਦਸ ਕਦਮ ਤੇ ਆ ਕੇ ਪਰੇਸ਼ਾਨੀ ਹੋ ਰਹੀ ਹੈ ਜਿਹੜੀ, ਅਸੀਂ ਉਹ ਪਰੇਸ਼ਾਨੀ ਨੂੰ ਹੱਲ ਕਰਨ ਵਾਸਤੇ ਅੱਜ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਉਹਨਾਂ ਨੇ ਤੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਜੀ ਸਪੈਸ਼ਲ ਟੀਮਾਂ, ਤੁਸੀਂ ਦੇਖ ਰਹੇ ਹੋ ਕਿ ਮਿਸਟਰ ਸੇਖੋਂ ਜਿਹੜੇ ਉਹਨਾਂ ਦੇ ਜ਼ੋਨ ਦੇ ਆਫੀਸਰ ਨੇ, ਉਹ ਆਪਣੀ ਟੀਮ ਲੈ ਕੇ ਆਏ ਆ। ਅਸੀਂ ਪੁਲਿਸ ਵਾਲੇ ਜਿਹੜੇ ਹੈਗੇ ਆ, ਸਾਰੀ ਪੁਲਿਸ ਟੀਮ ਲੈ ਕੇ ਅਸੀਂ ਉਹਨਾਂ ਦਾ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ। ਪਰੰਤੂ ਉਹਨੇ ਬਾਹਰ ਦਸ ਫੁੱਟ ਆਪਣਾ ਜਿਹੜਾ ਹੈਗਾ ਉਹ ਸਾਡੀ ਜਿਹੜੀ ਮੇਨ ਆਪਣੀ ਸੜਕ ਇਨਕਰੋਚ ਕੀਤੀ ਹੈ। ਹੁਣ ਜੇ ਦਸ ਦਸ ਫੁੱਟ ਦੋਨੇ ਪਾਸੇ ਦੁਕਾਨਾਂ ਕਰਨਗੇ ਤਾਂ ਲੰਘਣ ਨੂੰ ਤਾਂ ਰਾਹ ਨਹੀਂ ਬਚਦਾ ਤੇ ਐਂਬੂਲੈਂਸ ਫਸ ਜਾਂਦੀ ਹੈ। ਜੇ ਦੋਨੇ ਪਾਸਿਓਂ ਕ੍ਰਾਸ ਮਤਲਬ ਟ੍ਰੈਫਿਕ ਆ ਜਾਂਦੀ ਹੈ ਤਾਂ ਉੱਥੇ ਜਾਮ ਲੱਗ ਜਾਂਦਾ।
ਜੀ, ਤੁਸੀਂ ਹਸਪਤਾਲਾਂ ਦੇ ਨੇੜੇ ਗ੍ਰੀਨ ਕੋਰੀਡੋਰ ਬਣਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹੋ ਵੀ ਤਾਂ ਕਿ ਕੋਈ ਵੀ ਐਂਬੂਲੈਂਸ ਆਵੇ ਜਾਂ ਕੋਈ ਮਰੀਜ਼ ਆਵੇ, ਉਸ ਨੂੰ ਟ੍ਰੈਫਿਕ 'ਚ ਨਾ ਖੜਨਾ ਪਵੇ, ਕਿਉਂਕਿ ਤੁਸੀਂ ਪਹਿਲਾਂ ਵੀ ACP ਜਦੋਂ ਟ੍ਰੈਫਿਕ ਰਹੇ ਹੋ, ਕਰੋਨਾ ਦੇ ਸਮੇਂ ਦੇ ਵਿੱਚ ਰਹੇ ਹੋ, ਤੁਸੀਂ ਬਹੁਤ ਸਾਰੇ ਇੱਦਾਂ ਗ੍ਰੀਨ ਕੋਰੀਡੋਰਸ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ।
ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਦੇ ਜਿਹੜੇ ਮਤਲਬ ਉਹਨਾਂ ਦੇ ਬਹੁਤ ਉਹਨਾਂ ਦਾ ਵਾਈਡ ਜਿਹੜਾ ਨੌਲੇਜ ਹੈ, ਉਹਨਾਂ ਦੀ ਨੌਲੇਜ ਦੇ ਮੁਤਾਬਕ ਅਸੀਂ ਇੱਕ ਇੱਕ ਕਰਕੇ ਕੰਮ ਫੜਾਂਗੇ। ਐਰੈਡੀਕੇਸ਼ਨ ਆਫ ਰੋਡ ਆਬਸਟੈਕਲਸ, ਸੜਕਾਂ ਦੀਆਂ ਰੁਕਾਵਟਾਂ ਜਿਹੜੀਆਂ ਟ੍ਰੈਫਿਕ ਨੂੰ ਜਿਹੜੀਆਂ ਖਰਾਬ ਕਰ ਰਹੀਆਂ ਨੇ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਦੂਰ ਕਰ ਰਹੇ ਹਾਂ।
Jan Hetaishi, ਟੀ ਆਰ ਪੀ नहीं भरोसा आपका।
ਅੱਜ ਲੁਧਿਆਣੇ ਦੇ ਵਿੱਚ ਡੀਐਮਸੀ ਹਸਪਤਾਲ ਦੇ ਬਾਹਰ ਐਂਟੀ ਐਨਕਰੋਚਮੈਂਟ ਡਰਾਈਵ ਚੱਲ ਰਹੀ ਹੈ। ਪੁਲਿਸ ਅਤੇ ਕਾਰਪੋਰੇਸ਼ਨ ਦੀ ਸਾਂਝੀ ਇਹ ਡਰਾਈਵ ਹੈ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ, ਟ੍ਰੈਫਿਕ ਦੀ ਸਮੱਸਿਆ ਇੱਥੇ ਬਹੁਤ ਬਣੀ ਹੁੰਦੀ ਸੀ, ਤਾਂ ਇਸ ਸਮੱਸਿਆ ਨੂੰ ਹੱਲ ਕਰਨ ਦੇ ਵਾਸਤੇ ਪੁਲਿਸ ਅਤੇ ਕਾਰਪੋਰੇਸ਼ਨ ਦੀ ਸਾਂਝੀ ਡਰਾਈਵ ਜਿਹੜੀ ਹੈ ਚੱਲਦੀ ਪਈ ਹੈ। ਸਾਡੇ ਨਾਲ ਕਾਰਪੋਰੇਸ਼ਨ ਤੋਂ ਅਸਿਸਟੈਂਟ ਕਮਿਸ਼ਨਰ ਵੀ ਇੱਥੇ ਮੌਜੂਦ ਨੇ, ACP Traffic ਵੀ ਮੌਜੂਦ ਨੇ। ਗੱਲਬਾਤ ਵੀ ਅਸੀਂ ਇਹਨਾਂ ਸਾਰਿਆਂ ਦੇ ਨਾਲ ਕਰਾਂਗੇ ਕਿ ਕੀ ਕੀ ਸਥਿਤੀ ਜਿਹੜੀ ਹੈ ਉਹ ਹੈਗੀ ਹੈ, ਕਿਹੜੀ ਕਿਹੜੀ ਡਰਾਈਵ ਚੱਲ ਰਹੀ ਹੈ। ਸਭ ਤੋਂ ਪਹਿਲਾਂ ਏਸੀਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਏਸੀਪੀ ਸਾਹਿਬ, ਟ੍ਰੈਫਿਕ ਦੀ ਸਮੱਸਿਆ ਬਹੁਤ ਸੀ, ਅੱਜ ਐਂਟੀ ਇਨਕਰੋਚਮੈਂਟ ਡਰਾਈਵ ਚਲਾਈ ਹੈ ਕਾਰਪੋਰੇਸ਼ਨ ਦੇ ਨਾਲ ਰਲ ਕੇ ਪੁਲਿਸ ਨੇ, ਕੀ ਕੀ ਮੁੱਖ ਇਸ ਦੇ ਉਦੇਸ਼ ਹੈਗੇ ਨੇ?
ਦੇਖੋ, ਮੇਨ ਇਹਦਾ ਜਿਹੜਾ ਸਾਡਾ ਅੱਜ ਦਾ ਉਦੇਸ਼ ਇਹ ਹੈ ਕਿ ਤੁਸੀਂ ਦੇਖਿਆ ਕਿ ਸਾਡਾ ਜਿਹੜਾ ਦਇਆਨੰਦ ਹਸਪੀਟਲ ਹੈ, ਦਇਆਨੰਦ ਮੈਡੀਕਲ ਹਸਪੀਟਲ ਕਾਲਜ, ਇੱਥੇ ਬਹੁਤ ਦੂਰ ਦੂਰ ਤੋਂ ਜਿਹੜੇ ਪੇਸ਼ੈਂਟ ਆਉਂਦੇ ਆ, ਕਿੰਨੀ ਦੂਰੋਂ ਤਾਂ ਬੰਦਾ ਆ ਜਾਂਦਾ, ਜਦੋਂ ਇੰਨੇ ਕੁ ਏਰੀਏ 'ਚ ਆਉਂਦਾ ਹੈ ਤਾਂ ਉਹ ਫਸ ਜਾਂਦਾ।
ਹਾਂ
ਤੇ ਕਈ ਵਾਰੀ ਸੁਣਨ ਚ ਆਉਂਦੀਆਂ ਗੱਲਾਂ, ਚਲੋ ਜਿਹਦਾ ਵਿਚਾਰਾ ਚਲਾ ਜਾਂਦਾ ਉਹ ਦੁੱਖ 'ਚ ਹੋ ਜਾਂਦਾ, ਉਹਨੂੰ ਉਹ ਨਹੀਂ ਉਹਨਾਂ ਰੌਲਾ ਪਾ ਸਕਦੇ, ਪਰ ਸਾਨੂੰ ਦਿਸ ਰਿਹਾ।
ਬਿਲਕੁਲ।
ਤੇ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀ ਜਿਹੜੇ ਲੋਕ ਐਡੀ ਐਡੀ ਦੂਰੋਂ ਆਉਂਦੇ ਆ, ਉਹਨਾਂ ਨੂੰ ਦਸ ਕਦਮ ਤੇ ਆ ਕੇ ਪਰੇਸ਼ਾਨੀ ਹੋ ਰਹੀ ਹੈ ਜਿਹੜੀ, ਅਸੀਂ ਉਹ ਪਰੇਸ਼ਾਨੀ ਨੂੰ ਹੱਲ ਕਰਨ ਵਾਸਤੇ ਅੱਜ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਉਹਨਾਂ ਨੇ ਤੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਜੀ ਨੇ ਸਪੈਸ਼ਲ ਟੀਮਾਂ, ਤੁਸੀਂ ਦੇਖ ਰਹੇ ਹੋ ਕਿ ਮਿਸਟਰ ਸੇਖੋਂ ਜਿਹੜੇ ਉਹਨਾਂ ਦੇ ਜ਼ੋਨ ਦੇ ਆਫੀਸਰ ਨੇ, ਉਹ ਆਪਣੀ ਟੀਮ ਲੈ ਕੇ ਆਏ ਆ।
ਜੀ
ਅਸੀਂ ਪੁਲਿਸ ਵਾਲੇ ਜਿਹੜੇ ਹੈਗੇ ਆ, ਸਾਰੀ ਪੁਲਿਸ ਟੀਮ ਲੈ ਕੇ ਅਸੀਂ ਉਹਨਾਂ ਦਾ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ। ਅਸੀਂ ਜਿਵੇਂ ਸਾਡੇ ਕਮਿਸ਼ਨਰ ਸਾਹਿਬ ਦਾ ਜਿਹੜਾ ਮੇਨ ਮਨੋਰਥ ਹੈ, ਉਹ ਹੈ ਕਿ ਹਸਪੀਟਲਾਂ ਦੇ ਨੇੜੇ ਤੇ ਹੋਰ ਜਿਹੜੀਆਂ ਜਗ੍ਹਾ ਨੇ ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਟ੍ਰੈਫਿਕ ਦੀ, ਔਰ ਉਹ ਇਸ ਕਰਕੇ ਹੈ ਕਿ ਐਨਕਰੋਚਮੈਂਟ ਹੈ, ਪਰੰਤੂ ਉਹਨੇ ਬਾਹਰ ਦਸ ਫੁੱਟ ਆਪਣਾ ਜਿਹੜਾ ਹੈਗਾ ਉਹ ਸਾਡੀ ਜਿਹੜੀ ਮੇਨ ਆਪਣੀ ਸੜਕ ਇਨਕਰੋਚ ਕੀਤੀ ਹੈ। ਹੁਣ ਜੇ ਦਸ ਦਸ ਫੁੱਟ ਦੋਨੇ ਪਾਸੇ ਦੁਕਾਨਾਂ ਕਰਨਗੇ ਤਾਂ ਲੰਘਣ ਨੂੰ ਤਾਂ ਰਾਹ ਨਹੀਂ ਬਚਦਾ ਤੇ ਐਂਬੂਲੈਂਸ ਫਸ ਜਾਂਦੀ ਹੈ। ਜੇ ਦੋਨੇ ਪਾਸਿਓਂ ਕ੍ਰਾਸ ਮਤਲਬ ਟ੍ਰੈਫਿਕ ਆ ਜਾਂਦੀ ਹੈ ਤਾਂ ਉੱਥੇ ਜਾਮ ਲੱਗ ਜਾਂਦਾ।
ਜੀ।
ਅਸੀਂ ਆਉਣ ਵਾਲੇ ਸਮੇਂ 'ਚ ਮਾਨਯੋਗ ਕਮਿਸ਼ਨਰ ਪੁਲਿਸ ਜੀ ਦੇ ਜਿਹੜੀ ਡਾਇਰੈਕਸ਼ਨ ਹੈ, ਅਸੀਂ ਮੈਂ ਤੁਹਾਡੇ ਯਾਦ ਹੋਵੇਗਾ ਕਿ ਐਰੈਡੀਕੇਸ਼ਨ ਆਫ ਰੋਡ ਆਬਸਟੇਕਲਸ, ਜਿਵੇਂ ਪਹਿਲਾਂ ਅਸੀਂ ਉਹਦੇ ਤੇ ਕੰਮ ਕੀਤਾ ਸੀ ਵੀ ਟ੍ਰੈਫਿਕ ਨੂੰ ਕਿਹੜੀਆਂ-ਕਿਹੜੀਆਂ ਰੁਕਾਵਟਾਂ ਨੇ ਜਿਹੜੀਆਂ ਟ੍ਰੈਫਿਕ ਨੂੰ ਜਿਹੜਾ ਖਰਾਬ ਕਰ ਰਹੀਆਂ, ਅਸੀਂ ਉਹ ਸਾਰੀਆਂ ਜਿਹੜੀਆਂ ਜਿਹੜੇ ਵੀ ਡਿਪਾਰਟਮੈਂਟ ਨਾਲ ਕੰਸਰਨਡ ਹੋਣਗੀਆਂ, ਅਸੀਂ ਪੂਰੀ ਇੱਕ ਵਧੀਆ ਸਾਰੇ ਸ਼ਹਿਰ ਦੀ ਇੱਕ ਲਿਸਟ ਤਿਆਰ ਕਰਾਂਗੇ ਤੇ ਉਹ ਲਿਸਟ ਤਿਆਰ ਕਰਕੇ ਉਹਦੇ 'ਚ ਜੇ ਜਿਵੇਂ ਕੋਈ ਬਿਜਲੀ ਦਾ ਖੰਭਾ ਗਲਤ ਲੱਗਿਆ ਹੋਇਆ, ਕਿਸੇ ਨੇ ਇਨਕਰੋਚਮੈਂਟ, ਦੁਕਾਨਦਾਰ ਨੇ ਇਹੋ ਜਿਹੀ ਪੱਕੀ ਇਨਕਰੋਚਮੈਂਟ ਬਣਾ ਲਈ।
ਜੀ। ਜੀ।
ਤੁਸੀਂ ਦੇਖਿਆ ਹੁਣ ਅਸੀਂ ਢਵਾ ਕੇ ਆਏ ਆ, ਉੱਥੇ ਲੋਕਾਂ ਨੇ ਪੱਕੇ ਆਪਣੇ ਸ਼ੈੱਡ ਲਾ ਕੇ ਤੇ ਥੱਲੇ ਅ, ਪੱਕੇ ਜਿਹੜੇ ਹੈਗੇ ਆ ਉਹ ਲਾਤੇ ਰੋਟੀ ਬਣਾਉਣ ਨੂੰ ਤੰਦੂਰ ਵਗੈਰਾ।
ਸ਼ੈੱਡ ਲਾਏ ਹੋਏ ਨੇ। ਜੀ। ਬਿਲਕੁਲ।
ਉਹ ਜਿਹੜੀ ਇਨਕਰੋਚਮੈਂਟ ਆ, ਹੁਣ ਦਸ ਦਸ ਫੁੱਟ ਦੀ ਇਨਕਰੋਚਮੈਂਟ ਕਿੱਥੇ ਤੁਸੀਂ ਕਵਰ ਨਹੀਂ ਹੁੰਦੀ ਗੱਲ।
ਸਰ, ਕੋਈ ਹਸਪਤਾਲਾਂ ਦੇ ਨੇੜੇ ਗ੍ਰੀਨ ਕੋਰੀਡੋਰ ਬਣਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹੋ ਵੀ ਤਾਂ ਕਿ ਕੋਈ ਵੀ ਐਂਬੂਲੈਂਸ ਆਵੇ ਜਾਂ ਕੋਈ ਮਰੀਜ਼ ਆਵੇ, ਉਸ ਨੂੰ ਟ੍ਰੈਫਿਕ 'ਚ ਨਾ ਖੜਨਾ ਪਵੇ? ਕਿਉਂਕਿ ਤੁਸੀਂ ਪਹਿਲਾਂ ਵੀ A C P ਜਦੋਂ ਟ੍ਰੈਫਿਕ ਰਹੇ ਹੋ, ਕਰੋਨਾ ਦੇ ਸਮੇਂ ਦੇ ਵਿੱਚ ਰਹੇ ਹੋ, ਤੁਸੀਂ ਬਹੁਤ ਸਾਰੇ ਇੱਦਾਂ ਗ੍ਰੀਨ ਕੋਰੀਡੋਰਸ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ।
ਦੇਖੋ ਹੁਣ ਜੀ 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 ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਦੇ ਜਿਹੜੇ ਮਤਲਬ ਉਹਨਾਂ ਦੇ ਬਹੁਤ ਉਹਨਾਂ ਦਾ ਵਾਈਡ ਜਿਹੜਾ ਨੌਲੇਜ ਹੈ, ਉਹਨਾਂ ਦੀ ਨੌਲੇਜ ਦੇ ਮੁਤਾਬਕ ਅਸੀਂ ਇੱਕ ਇੱਕ ਕਰਕੇ ਕੰਮ ਫੜਾਂਗੇ ਤਾਂ ਕਿ ਜਿਹੜੇ ਕੰਮ ਨੂੰ ਅਸੀਂ ਫੜਾਂਗੇ ਤਾਂ ਉਹਨੂੰ ਸਿਰੇ ਚੜ੍ਹਾ ਸਕੀਏ।
ਹੂੰ ਜੀ।
ਸਾਡਾ ਜਿਹੜਾ ਮੇਨ ਪਰਪਸ ਹੋਣਾ ਜਿਹੜਾ ਜੋ ਸਾਹਿਬ ਸਾਡੇ ਕਹਿ ਰਹੇ ਆ ਕਿ ਐਰੈਡੀਕੇਸ਼ਨ ਆਫ ਰੋਡ ਆਬਸਟੈਕਲਸ, ਸੜਕਾਂ ਦੀਆਂ ਰੁਕਾਵਟਾਂ ਜਿਹੜੀਆਂ ਟ੍ਰੈਫਿਕ ਨੂੰ ਜਿਹੜੀਆਂ ਖਰਾਬ ਕਰ ਰਹੀਆਂ ਨੇ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਦੂਰ ਕਰ ਰਹੇ ਹਾਂ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਤੇ ਅਸੀਂ ਜਿਵੇਂ ਅੱਜ ਆ ਡੀਐਮਸੀ ਕਲੀਅਰ ਕਰ ਰਹੇ ਹਾਂ, ਦੂਜੇ ਹਸਪੀਟਲ ਵੀ ਕਲੀਅਰ ਕਰਾਂਗੇ। ਤੁਹਾਡੇ ਯਾਦ ਹੋਊਗਾ ਕਿ ਪਿੱਛੇ ਜਦ ਮੈਂ ਸੀਗਾ ਤਾਂ ਅਸੀਂ ਇੱਥੇ ਇਹਨੂੰ ਵਨ ਵੇ ਸਿਸਟਮ ਵੀ ਕੀਤਾ ਸੀ।
ਬਿਲਕੁਲ।
ਆਉਣ ਵਾਲੇ ਦਿਨਾਂ 'ਚ ਅਸੀਂ ਉਹੋ ਜਿਹਾ ਕੋਈ ਵਧੀਆ ਪਲਾਨ ਤਿਆਰ ਕਰਕੇ ਜਿੱਥੇ ਵਨ ਵੇ ਦੀ ਲੋੜ ਹੋਈ ਉੱਥੇ ਵਨ ਵੇ ਕਰਾਂਗੇ ਤੇ ਨਾਲ ਦੀ ਨਾਲ ਜਿਹੜੀ ਤੁਸੀਂ ਐਲੀਵੇਟਡ ਰੋਡ ਹੈ, ਆਤਮ ਪਾਰਕ ਚੌਂਕ ਕੋਲ ਰਾਤ ਨੂੰ ਜਾਮ ਲੱਗਦਾ, ਸਵੇਰੇ ਜਾਮ ਲੱਗਦਾ, ਤੁਸੀਂ ਆਉਣ ਵਾਲੇ ਹਫ਼ਤੇ ਦੇਖੋਗੇ ਉਹ ਸਾਰਾ ਜਿਹੜਾ ਹੈਗਾ ਅਸੀਂ ਆਪਣੇ ਮਾਈਂਡ ਅਪਲਾਈ ਕਰਕੇ ਉਹ ਕਲੀਅਰ ਕਰ ਦਾਂਗੇ।
ਜੀ ਜੀ ਬਿਲਕੁਲ। ਜੀ ਬਿਲਕੁਲ। ਹਾਂ ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Ludhiana ਸ਼ਹਿਰ ਟ੍ਰੈਫਿਕ ਮੁਕਤ ਜਿਹੜਾ ਉਹ ਦੇਖਣ ਨੂੰ ਮਿਲੇਗਾ ਤੇ ਨੋ ਟ੍ਰੈਫਿਕ ਜਿਹੜਾ ਉਹ ਸਿਟੀ ਇਸ ਨੂੰ ਬਣਾਉਣ ਦੀ ਕੋਸ਼ਿਸ਼ ਹੁਣ ਕੀਤੀ ਜਾਏਗੀ। ਤਾਂ ਲਗਾਤਾਰ ਕਾਰਪੋਰੇਸ਼ਨ ਦੇ ਵੱਲੋਂ ਵੀ ਇਹ ਡਰਾਈਵ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ, ਐਨਕਰੋਚਮੈਂਟਸ ਜਿਹੜੀਆਂ ਨੇ ਉਹ ਹਟਾਈਆਂ ਜਾ ਰਹੀਆਂ। ਤਾਂ ਜਿਹੜੇ ਅਪਡੇਟ ਸਾਨੂੰ ਜ਼ਰੂਰ, ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, Ludhiana. ਧੰਨਵਾਦ।